ਦੋਸਤੋ, ਫੇਸਬੁੱਕ ਤੇ ਜਿਹੜੇ ਨਵੇਂ ਕ੍ਰੀਏਟਰ, ਨਵੇਂ ਲੋਕ ਕੰਮ ਕਰਦੇ ਆ, ਉਹ ਸੋਚਦੇ ਆ ਵੀ ਆਪਾਂ ਨੂੰ ਮਿਹਨਤ ਕਰਨ ਦੀ ਲੋੜ ਹੀ ਨਾ ਪਵੇ ਤੇ ਸਿੱਧਾ ਆਪਾਂ ਫੇਸਬੁੱਕ ਤੇ ਅੱਗੇ ਵੱਧ ਗਏ। ਇੰਝ ਨਹੀਂ ਹੋਣਾ ਬਾਈ ਜੀ। ਗੱਲ ਐ ਆ, ਫੇਸਬੁੱਕ ਤੇ ਜੇਕਰ ਤੁਸੀਂ ਅੱਗੇ ਵਧਣਾ ਤਾਂ ਤੁਹਾਨੂੰ ਮਿਹਨਤ ਤਾਂ ਕਰਨੀ ਪਊਗੀ, ਲਗਾਤਾਰ ਆਪਦਾ ਕੰਟੈਂਟ ਪਾਉਣਾ ਪਊਗਾ, ਫੇਸਬੁੱਕ ਨੂੰ ਦਿਖਾਉਣਾ ਪਊਗਾ ਵੀ ਅਸੀਂ ਐਕਟਿਵ ਹਾਂ ਡੇਲੀ ਬੇਸ 'ਤੇ, ਮਤਲਬ ਅਸੀਂ ਰੀਲਾਂ ਵੀਡੀਓ ਅਪਲੋਡ ਕਰਦੇ ਹਾਂ। ਅੱਗੇ ਇੱਕ ਹੋਰ ਗੱਲ ਨੋਟ ਕਰਨ ਵਾਲੀ ਆ, ਜਿਹੜੇ ਫੇਸਬੁੱਕ ਤੇ ਨਵੇਂ ਕੰਮ ਕਰਦੇ ਆ, ਉਹ ਕੀ ਜਦੋਂ ਕਿਸੇ ਦਾ ਸਕਰੀਨਸ਼ਾਟ ਦੇਖਦੇ ਆ, ਜਦੋਂ ਕਿਸੇ ਦੀ ਪੇਮੈਂਟ ਹੁੰਦੀ ਆਉਂਦੀ ਆ, ਉਹਦੇ ਵਿੱਚ ਦੇਖਦੇ ਆ ਵੀ ਇਹਦੇ ਤਿੰਨ ਸੌ ਚਾਰ ਸੌ ਡਾਲਰ ਪੇਡ ਹੋਏ ਆ, ਉਹਨਾਂ ਨੂੰ ਉਸ ਚੀਜ਼ ਨਾਲ ਮੋਟੀਵੇਸ਼ਨ ਤਾਂ ਜ਼ਰੂਰ ਮਿਲਦਾ, ਪਰ ਉਹ ਇਹਦੇ ਵਿੱਚ ਇੱਕ ਗਲਤੀ ਕਰ ਲੈਂਦੇ ਆ। ਮੰਨ ਲਓ ਤੁਸੀਂ ਆਪਦਾ ਕੋਈ ਵੀ ਕੰਮ ਕਰਦੇ ਆ ਜਿਹਦੇ ਵਿੱਚ ਤਿੰਨ ਚਾਰ ਪੰਜ ਸੌ ਰੁਪਇਆ ਤੁਸੀਂ ਦਿਹਾੜੀ ਕਮਾਉਣੀ ਆ ਡੇਲੀ ਦੀ, ਤੁਸੀਂ ਉਹ ਕੰਮ ਛੱਡ ਕੇ ਵੀ ਫੇਸਬੁੱਕ ਤੇ ਟਰਾਈ ਕਰਦੇ ਹੋ। ਉਹ ਲੋਕ ਕੀ ਸੋਚਦੇ ਆ, ਜੇਕਰ ਉਹ ਲੋਕ ਮਹੀਨੇ ਦਾ ਵੀਹ ਪੱਚੀ ਹਜ਼ਾਰ ਕਮਾਉਂਦੇ ਆ ਤਾਂ ਆਪਾਂ ਵੀ ਵੀਹ ਪੱਚੀ ਹਜ਼ਾਰ ਕਮਾਉਣ ਲੱਗ ਜਾਂਗੇ। ਇਹੋ ਜਿਹੀ ਵੀ ਕੋਈ ਗੱਲ ਨਹੀਂ, ਕਿਉਂਕਿ ਜਿਹੜੇ ਮਤਲਬ ਉਹ ਕੰਮ ਕਰ ਰਹੇ ਆ ਨਾ, ਉਹ ਲੋਕ ਲਗਭਗ ਤਿੰਨ ਸਾਲ ਦੇ ਫੇਸਬੁੱਕ ਤੇ ਐਕਟਿਵ ਆ। ਉਹਨਾਂ ਨੇ ਫੇਸਬੁੱਕ ਤੇ ਆਪਦਾ ਟਾਈਮ ਦਿੱਤਾ, ਫੇਸਬੁੱਕ ਨੂੰ ਆਪਦਾ ਟਾਈਮ ਦਿੱਤਾ, ਉਹਦੇ ਤੇ ਵਰਕ ਕੀਤਾ, ਮਤਲਬ ਸਟੱਡੀ ਕੀਤੀ ਆ, ਮਤਲਬ ਮਿਹਨਤ ਕੀਤੀ ਆ, ਉਹ ਫਿਰ ਇਸ ਮੁਕਾਮ ਤੇ ਪਹੁੰਚੇ ਆ। ਤੁਸੀਂ ਇਹ ਨਾ ਸੋਚੋ ਵੀ ਇੱਕ ਮਹੀਨੇ ਬਾਅਦ ਅਸੀਂ ਕਮਾਉਣ ਲੱਗ ਜਾਂਗੇ। ਇਹਦੇ ਵਾਸਤੇ ਤੁਹਾਨੂੰ ਲਗਾਤਾਰ ਮਿਹਨਤ ਕਰਨੀ ਪਊਗੀ। ਉਸ ਪੋਜੀਸ਼ਨ ਤੇ ਪਹੁੰਚਣ ਵਾਸਤੇ ਹਜੇ ਤੁਹਾਨੂੰ ਟਾਈਮ ਲੱਗੂਗਾ। ਕਿ ਉਹਦੇ ਵਿੱਚ ਤੁਸੀਂ ਇੰਝ ਨਾ ਕਰਿਓ ਕਿਤੇ ਆਪਦੇ ਕੰਮ ਦਾ ਨੁਕਸਾਨ ਕਰਾ ਲਓ ਵੀ ਤੁਸੀਂ ਆਪਦਾ ਕੰਮ ਛੱਡ ਕੇ ਫੇਸਬੁੱਕ ਮਗਰ ਪੈ ਜਾਓ। ਤੁਸੀਂ ਫੇਸਬੁੱਕ ਤੇ ਜ਼ਰੂਰ ਕੰਮ ਕਰੋ, ਇਸ ਗੱਲੋਂ ਆਪਾਂ ਤੁਹਾਨੂੰ ਨਾ ਨਹੀਂ ਕਰਦੇ, ਜ਼ਰੂਰ ਜੀ ਸਦਕੇ ਕਰੋ, ਪਰ ਇਹਨੂੰ ਇੱਕ ਨਾ ਅਲੱਗ ਤੌਰ ਤੇ ਰੱਖੋ। ਮਤਲਬ ਇਹਨੂੰ ਇੱਕ ਟੈਨਸ਼ਨ ਨਾ ਲਓ ਬਈ ਇਸ ਤੋਂ ਸਾਨੂੰ ਪੈਸੇ ਮਿਲਣੇ ਆ, ਮਗਰ ਪੈ ਜਾਓ ਬਈ। ਹਾਂ, ਇੱਕ ਹਿਸਾਬ ਦਾ ਜਨੂੰਨ ਹੋਣਾ ਜ਼ਰੂਰ ਚਾਹੀਦਾ, ਪਰ ਇਹਦੇ ਪਿੱਛੇ ਐਂ ਨਾ ਹੋਵੇ ਕਿਤੇ ਤੁਸੀਂ ਆਪਦਾ ਦੂਸਰਾ ਕੰਮ ਵੀ ਛੱਡ ਦਿਓ ਜਿਹ 'ਚ ਤੁਹਾਨੂੰ ਪੰਜ ਸੌ ਰੁਪਇਆ, ਤਿੰਨ ਸੌ ਰੁਪਇਆ ਡੇਲੀ ਮਿਲਦਾ। ਸੋ ਫੇਸਬੁੱਕ 'ਤੇ ਕੰਮ ਜ਼ਰੂਰ ਕਰੋ, ਪਰ ਆਪਦਾ ਪਾਰਟ ਟਾਈਮ ਕੰਮ ਸਮਝ ਕੇ ਕਰੋ, ਠੀਕ ਆ ਜੀ। ਕੱਲ੍ਹ ਨੂੰ ਸੋਸ਼ਲ ਮੀਡੀਆ ਦਾ ਕੀ ਪਤਾ ਹੈਗਾ। ਸੋ ਵੈਸੇ ਇਹੋ ਜਿਹੀ ਤਾਂ ਕੋਈ ਗੱਲ ਹੁੰਦੀ ਨਹੀਂ, ਫਿਰ ਵੀ ਮਤਲਬ ਤੁਸੀਂ ਇੱਕ ਐਕਸਟਰਾ ਕੰਮ ਜ਼ਰੂਰ ਰੱਖੋ, ਠੀਕ ਆ ਜੀ। ਜਿਵੇਂ ਕਿ ਹੁਣ ਆਪਾਂ ਕੋਈ ਵੀ ਕਿਸੇ ਮਿਸਤਰੀ ਦਾ ਕੰਮ ਕਰਦਾ ਜਾਂ ਕੋਈ ਵੀ ਕਰਦਾ, ਉਹ ਨਾਲ ਪਾਰਟ ਟਾਈਮ ਤੇ ਕਿਵੇਂ ਕਰ ਸਕਦਾ, ਮਤਲਬ ਜੋ ਵੀ ਆਪਦਾ ਕੰਮ ਕਰਦਾ ਉਹੀ ਸੋਸ਼ਲ ਮੀਡੀਆ ਤੇ ਦਿਖਾਵੇ, ਠੀਕ ਆ ਜੀ। ਨਾਲੇ ਤਾਂ ਕੰਮ ਦਾ ਕੰਮ ਚੱਲੀ ਜਾਊਗਾ ਅਤੇ ਨਾਲੇ ਸੋਸ਼ਲ ਮੀਡੀਆ ਤੇ ਤੁਸੀਂ ਐਕਟਿਵ ਹੋਵੋਗੇ ਇਸ ਵੀ ਇਸ ਬਹਾਨੇ। ਇਹਦੇ ਨਾਲ ਤੁਹਾਡੇ ਦੋ ਕੰਮ ਹੋ ਜਾਣਗੇ, ਨਾਲੇ ਤਾਂ ਤੁਸੀਂ ਸ਼ੌਂਕ ਨਾਲ ਆਪਦਾ ਕੰਮ ਕਰੋਗੇ ਅਤੇ ਨਾਲੇ ਸ਼ੌਂਕ ਨਾਲ ਤੁਸੀਂ ਆਪਦੀਆਂ ਵੀਡੀਓ ਰੀਲਾਂ ਅਪਲੋਡ ਕਰੋਗੇ। ਛੇ ਮਹੀਨੇ ਬਾਅਦ ਜਦੋਂ ਤੁਹਾਨੂੰ ਕੋਈ ਟੂਲ ਮਿਲੂਗਾ, ਕੁਛ ਆਉਣ ਲੱਗ ਜੂਗਾ, ਫਿਰ ਤੁਸੀਂ ਥੋੜ੍ਹਾ ਜਿਹਾ ਹੋਰ ਸ਼ੌਂਕ ਨਾਲ ਕੰਮ ਕਰਨਾ ਸ਼ੁਰੂ ਕਰ ਦੋਗੇ। ਇੰਨੇ ਨਾਲ ਤੁਹਾਡੇ ਵਿੱਚ ਹੋਰ ਜਜ਼ਬਾ ਆ ਜਾਊਗਾ, ਮਤਲਬ ਸਾਨੂੰ ਦਿਹਾੜੀ ਤੋਂ ਜਾਂ ਕਿਸੇ ਕੰਮ ਤੋਂ ਤਾਂ ਮਤਲਬ ਜੋ ਵੀ ਅਸੀਂ ਆਪਦਾ ਕੰਮ ਕਰਦੇ ਹਾਂ ਉਹਦੇ ਤੋਂ ਸਾਨੂੰ ਮਿਲ ਤਾਂ ਰਹੇ ਆ, ਨਾਲ ਫੇਸਬੁੱਕ ਤੋਂ ਅਰਨਿੰਗ ਹੁੰਦੀ ਹੈ ਨਾ, ਤੁਹਾਨੂੰ ਡਬਲ ਕੋਨਫੀਡੈਂਸ ਆਉਂਦਾ। ਇਹਦੇ ਨਾਲ ਤੁਹਾਡਾ ਮਤਲਬ ਕੋਨਫੀਡੈਂਸ ਦੇ ਨਾਲ ਤੁਸੀਂ ਹੋਰ ਕੰਮ ਖਿੱਚਦੇ ਹੋ ਅਤੇ ਹੋਰ ਫੇਸਬੁੱਕ 'ਤੇ ਹੋਰ ਐਕਟਿਵ ਹੁੰਦੇ ਹੋ। ਤਾਂ ਕਹਿੰਦਾ ਵੀ ਇੰਝ ਨਹੀਂ ਤੁਸੀਂ ਉਹ ਕੰਮ ਛੱਡ ਕੇ ਫੇਸਬੁੱਕ ਮਗਰ ਪੈ ਜਾਓ।
ਤੁਸੀਂ ਮਤਲਬ ਕਰਨਾ ਆ, ਜੋ ਆਪਦਾ ਕੰਮ ਕਰਦੇ ਆ ਉਹੀ ਕੰਮ ਤੁਸੀਂ ਫੇਸਬੁੱਕ 'ਤੇ ਦਿਖਾਓ। ਇਹਦੇ ਨਾਲ ਨਾਲੇ ਤਾਂ ਤੁਹਾਡਾ ਕੰਮ ਚੱਲੂ ਅਤੇ ਨਾਲੇ ਕੱਲ੍ਹ ਨੂੰ ਜੇ ਕੰਮ ਤੁਹਾਡਾ ਅੱਗੇ ਰੁੜਿਆ ਤਾਂ ਉਸ ਤੋਂ ਬਾਅਦ ਤੁਹਾਨੂੰ ਮਤਲਬ ਉਸ ਕੰਮ ਦੇ ਰਿਲੇਟਡ ਲੋਕਾਂ ਨਾਲ ਸੰ ਲੋਕ ਤੁਹਾਡੇ ਨਾਲ ਸੰਪਰਕ ਕਰਨਗੇ ਅਤੇ ਤੁਹਾਡੇ ਕੰਮ ਨੂੰ ਦੇਖ ਕੇ ਤੁਹਾਡੇ ਨਾਲ ਕਨੈਕਟ ਜ਼ਰੂਰ ਕਰਨਗੇ। ਠੀਕ ਆ ਜੀ। ਇਸ ਲਈ ਫੇਸਬੁੱਕ 'ਤੇ ਲੰਮਾ ਸਮਾਂ ਟਿਕੋ, ਪਰ ਨਾਲ ਆਪਦਾ ਕੰਮ ਨਾ ਛੱਡੋ। ਠੀਕ ਆ ਜੀ। ਜਾਣਕਾਰੀ ਚੰਗੀ ਲੱਗੇ ਤਾਂ ਲਾਈਕ ਅਤੇ ਸ਼ੇਅਰ ਕਰ ਦਿਓ। ਜੇਕਰ ਜਾਣਕਾਰੀ ਨਾ ਚੰਗੀ ਲੱਗੇ ਤਾਂ ਵੀ ਦੱਸਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ।